ਐਨੂਅਲ ਮੀਟਿੰਗ ਆ ਗਈ ਤੁਹਾਡੀ, ٹھیک اے جی۔ ਐਨੂਅਲ ਮੀਟਿੰਗ ਦੇ ਵਿੱਚ ਸਾਰੇ ਮੈਨੇਜਰ ਸੱਦ ਲਏ ਉਹਨਾਂ ਨੇ ਇੱਧਰ ਉੱਧਰੋਂ, ਲੱਲਾ ਭੱਬਾ ਸਾਰਾ ਇਕੱਠਾ ਕਰ ਲਿਆ। CEO ਸਾਹਿਬ ਵੀ ਆ ਗਏ, ਟ੍ਰੇਨਿੰਗ ਹੈੱਡ ਸਾਹਿਬ ਵੀ ਆ ਗਏ। ਇੱਕ ਤੁਹਾਨੂੰ ਵਧੀਆ ਜਿਹਾ ਬੈਂਕੁਏਟ ਹਾਲ ਚ ਤੁਹਾਨੂੰ ਲਿਆ ਕੇ ਬਿਠਾ ਤਾ।
ਮਹਿੰਗਾ, 5 ਸਟਾਰ।
5 ਸਟਾਰ, ਏਦਾਂ ਰਾਊਂਡ ਟੇਬਲ ਲੱਗੇ ਆ, ਉਹ ਕਾਗਜ਼ ਰੱਖੇ, ਨਾਲ ਪੈਨਸਲਾਂ ਰੱਖੀਆਂ।
ਪੈਨਸਲਾਂ, ਉਹ ਪਤਾ ਨਹੀਂ ਕਿਉਂ ਪਏ ਹੁੰਦੇ ਆ।
ਉਹ ਏਦਾਂ ਈ ਪਏ ਹੁੰਦੇ। ਅੱਛਾ, ਉਹ ਵੀ ਇੰਨੇ ਸ਼ਾਤਰ ਆ, ਪੈਨਸਲਾਂ ਰੱਖੀਆਂ ਉਹਨਾਂ ਨੇ 100, 150, ਸ਼ਾਰਪਨਰ ਇੱਕ ਵੀ ਨਹੀਂ ਰੱਖਿਆ। ਉਹਨਾਂ ਨੂੰ ਪਤਾ ਇਹਨਾਂ ਨੇ ਕਿਹੜਾ ਚਲਾਉਣਾ।
ਹਾਂ, ਇਹ ਵੀ ਗੱਲ ਠੀਕ, ਕਮਾਲ ਦੀ ਗੱਲ ਐ ਵੈਸੇ, ਹਾਂ।
ਵੀ ਜੇ ਮੈਂ ਵਰਤੂੰਗਾ
ਘੱਟ ਵੀ ਨਹੀਂ ਰੱਖਿਆ, ਜੇ ਘਟਣੀ ਨਹੀਂ ਉਹ ਤੇ ਲਿਖੋਗੇ ਕਿਵੇਂ?
ਉਹਨਾਂ ਨੂੰ ਵੀ ਪਤਾ ਕਿ ਇਹ ਅਗਲੇ ਇਵੈਂਟ 'ਚ ਏਦਾਂ ਈ ਕੰਮ ਆ ਜਾਣੀ ਸਾਡੀ।
ਤੇ ਉਹ ਟ੍ਰੈਫਿਕ ਕਿੱਥੋਂ ਸੰਭਾਲਣਗੇ? ਪਰ ਭਾਜੀ, ਜਿਵੇਂ ਤੁਸੀਂ ਇਹਦੇ ਚੋਂ ਨਿਕਲੇ, ਆਬਜ਼ਰਵ ਕੀਤਾ।
ਜੀ, ਜੀ।
ਸਰਤਾਜ ਭਾਜੀ ਕਹਿੰਦੇ ਕਿ ਮੈਨੂੰ ਆਮਦ ਹੁੰਦੀ ਐ ਗਾਣਿਆਂ ਦੀ, ਤੁਹਾਨੂੰ ਐ ਕਾਮੇਡੀ ਦੀ ਆਮਦ ਇਹ ਆਪੇ ਡਿੱਗ ਪੈਂਦੀ ਅੰਦਰ?
ਆਮਦ ਹੁੰਦੀ ਐ ਸਰ। ਡਿੱਗ ਪੈਂਦੀ ਐ ਸਰ। ਕਈ ਵਾਰੀ ਕਾਮੇਡੀ ਰਾਤੀਂ ਸੁੱਤੇ ਪਏ ਤੁਹਾਨੂੰ ਸੁਪਨਾ ਆਉਂਦਾ। ਮੈਂ ਇਹ ਬਿਲਕੁਲ ਮਜ਼ਾਕ 'ਚ ਨਹੀਂ ਕਹਿਣ ਡਿਆ ਗੱਲ, ਮੇਰਾ ਫੋਨ ਦੇ ਨੋਟਸ ਬਣੇ ਹੋਏ ਨੇ। ਉਹ ਰਾਤੀਂ 2 ਵਜੇ ਵੀ ਤੁਸੀਂ ਪਾਣੀ ਪੀਣ ਉੱਠੇ, ਤੁਹਾਡੇ ਦਿਮਾਗ 'ਚ ਕੋਈ ਗੱਲ ਆ ਗਈ, ਮੈਂ ਨੋਟ ਕਰ ਲੈਂਦਾ। ਇਹ ਸੀਰੀਅਸਲੀ ਆਮਦ ਹੈਗੀ ਜੇ।
ਇਹ ਕਿੰਨਾ ਕੁ ਔਖਾ ਐ, ਜਿਵੇਂ ਜਿਹੜੀ ਆਡੀਅੰਸ ਹੁੰਦੀ ਜਿੱਥੇ ਉਹ ਤੁਸੀਂ ਕਰ ਰਹੇ ਹੁੰਦੇ ਓ, ਉਹ ਰੀਅਲ ਟਾਈਮ ਸਾਰਾ ਚੱਲ ਰਿਹਾ ਹੁੰਦਾ ਸ਼ੋਅ?
ਬਿਲਕੁਲ, ਬਿਲਕੁਲ, ਬਿਲਕੁਲ। ਲਾਈਵ ਪਰਫਾਰਮੈਂਸ ਚੱਲਣ ਡਈ ਐ, ਜਿਹੜਾ ਕਰਾਊਡ ਵਰਕ ਹੋ ਰਿਹਾ, ਉਹ ਵੀ ਲਾਈਵ ਹੋ ਰਿਹਾ। ਕੋਈ ਵੀ ਚੀਜ਼ ਏਦਾਂ ਨਹੀਂ ਐ ਕਿ ਪਹਿਲੇ ਸਾਰਾ, ਮਤਲਬ ਮੇਰਾ
ਕਦੇ ਐਂ ਹੋਇਆ ਵੀ ਜ਼ੋਰ ਲਾ ਲਿਆ ਪਰ ਹੱਸੇ ਨਹੀਂ ਲੋਕ?
ਹਾਂ, ਹੋ ਜਾਂਦਾ।
ਹੋ ਜਾਂਦਾ?
ਹਾਂ, ਕਾਰਪੋਰੇਟ ਸ਼ੋਅ 'ਚ ਹੋ ਜਾਂਦਾ।
ਕਿਉਂ?
ਕਾਰਪੋਰੇਟ ਸ਼ੋਅ 'ਚ ਮੈਂ ਦੱਸ ਦਿੰਦਾ, ਤੁਸੀਂ ਅਗਰ ਜੌਬ ਕੀਤੀ ਐ ਤੇ ਤੁਹਾਨੂੰ ਇਸ ਚੀਜ਼ ਦਾ ਪਤਾ ਹੋਏਗਾ। ਐਨੂਅਲ ਮੀਟਿੰਗ ਆ ਗਈ ਤੁਹਾਡੀ, ٹھیک اے جی۔ ਐਨੂਅਲ ਮੀਟਿੰਗ ਦੇ ਵਿੱਚ ਸਾਰੇ ਮੈਨੇਜਰ ਸੱਦ ਲਏ ਉਹਨਾਂ ਨੇ ਇੱਧਰ ਉੱਧਰੋਂ, ਲੱਲਾ ਭੱਬਾ ਸਾਰਾ ਇਕੱਠਾ ਕਰ ਲਿਆ। CEO ਸਾਹਿਬ ਵੀ ਆ ਗਏ, ਟ੍ਰੇਨਿੰਗ ਹੈੱਡ ਸਾਹਿਬ ਵੀ ਆ ਗਏ। ਇੱਕ ਤੁਹਾਨੂੰ ਵਧੀਆ ਜਿਹਾ ਬੈਂਕੁਏਟ ਹਾਲ ਚ ਤੁਹਾਨੂੰ ਲਿਆ ਕੇ ਬਿਠਾ ਤਾ।
ਮਹਿੰਗਾ, 5 ਸਟਾਰ।
5 ਸਟਾਰ, ਏਦਾਂ ਰਾਊਂਡ ਟੇਬਲ ਲੱਗੇ ਆ, ਉਹ ਕਾਗਜ਼ ਰੱਖੇ, ਨਾਲ ਪੈਨਸਲਾਂ ਰੱਖੀਆਂ।
ਪੈਨਸਲਾਂ, ਉਹ ਪਤਾ ਨਹੀਂ ਕਿਉਂ ਪਏ ਹੁੰਦੇ ਆ।
ਉਹ ਏਦਾਂ ਈ ਪਏ ਹੁੰਦੇ। ਅੱਛਾ, ਉਹ ਵੀ ਇੰਨੇ ਸ਼ਾਤਰ ਆ, ਪੈਨਸਲਾਂ ਰੱਖੀਆਂ ਉਹਨਾਂ ਨੇ 100, 150, ਸ਼ਾਰਪਨਰ ਇੱਕ ਵੀ ਨਹੀਂ ਰੱਖਿਆ। ਉਹਨਾਂ ਨੂੰ ਪਤਾ ਇਹਨਾਂ ਨੇ ਕਿਹੜਾ ਚਲਾਉਣਾ।
ਹਾਂ, ਇਹ ਵੀ ਗੱਲ ਠੀਕ, ਕਮਾਲ ਦੀ ਗੱਲ ਐ ਵੈਸੇ, ਹਾਂ।
ਵੀ ਜੇ ਮੈਂ ਵਰਤੂੰਗਾ
ਘੱਟ ਵੀ ਨਹੀਂ ਰੱਖਿਆ, ਜੇ ਘਟਣੀ ਨਹੀਂ ਉਹ ਤੇ ਲਿਖੋਗੇ ਕਿਵੇਂ?
ਉਹਨਾਂ ਨੂੰ ਵੀ ਪਤਾ ਕਿ ਇਹ ਅਗਲੇ ਇਵੈਂਟ 'ਚ ਏਦਾਂ ਈ ਕੰਮ ਆ ਜਾਣੀ ਸਾਡੀ। ਕਿਸੇ ਦਿਨ ਚੈੱਕ ਕਰਿਓ, ਭਾਵੇਂ ਉਹ ਫੈਵੀਕਵਿਕ ਨਾਲ ਜੋੜ ਕੇ ਰੱਖੀਆਂ ਹੋਣ।
ਸਹੀ ਗੱਲ ਐ।
ਹੈ ਨਾ, ਆਪਾਂ ਕਿਹੜਾ ਹੱਥ ਲਾਉਂਦੇ। ਉਹ ਪੂਰਾ ਫਾਰਮੈਟ ਸਜਾਇਆ ਗਿਆ ਤੁਹਾਨੂੰ, ਉਹਨਾਂ ਨੇ ਆਪਣੀ ਆਪਣੀ ਲੋਕੇਸ਼ਨ ਤੋਂ ਸੱਦ ਲਿਆ, ਭਾਵੇਂ ਉਹ ਗੋਆ ਜਾਂ ਕਿਤੇ ਵੀ ਤੁਹਾਨੂੰ ਲੈ ਗਏ ਆ। ਬੰਬੇ ਟੂ ਗੋਆ ਤੁਹਾਨੂੰ ਕਰੂਜ਼ 'ਚ ਬਿਠਾ ਕੇ ਉੱਥੇ ਲੈ ਗਏ ਆ। ਫਿਰ ਇਵੈਂਟ ਵਾਲਾ ਦਿਨ ਆ ਗਿਆ, ਇੱਕ ਉਹਨਾਂ ਨੇ ਕਮੇਡੀਅਨ ਸੱਦ ਲਿਆ, ਇੱਕ ਜੱਗੀ ਭਾ ਵਰਗਾ ਕੋਈ ਬੰਦਾ ਉਹਨਾਂ ਨੇ, ਕੋਈ ਡਾਂਸ ਗਰੁੱਪ ਟਾਈਪ ਸੱਦ ਲਿਆ। ਹੁਣ ਇਹ ਦੋ ਚਿਹਰੇ ਵਿਖਾ ਕੇ ਉਹਨਾਂ ਨੇ ਪੂਰਾ ਇਵੈਂਟ ਡਿਜ਼ਾਈਨ ਕਰ ਤਾ, ٹھیک اے جی۔ 5 ਵਜੇ ਇਵੈਂਟ ਸ਼ੁਰੂ ਹੋ ਗਿਆ, 5 ਵੱਜ ਕੇ 15 ਮਿੰਟ ਤੇ CEO ਸਾਹਿਬ ਸਟੇਜ ਤੇ ਚੜ੍ਹ ਗਏ ਕਿ ਇਸ ਸਾਲ ਆਪਾਂ ਆਹ ਕੀਤਾ, ਇੰਨੇ ਕਰੋੜ ਦਾ ਕਰਨਾ ਸੀ, ਇੰਨੇ ਕਰੋੜ ਤੋਂ ਰਹਿ ਗਏ ਆ, ਪਰ ਅਗਲੇ ਸਾਲ ਆਪਾਂ ਆਹ ਕਰ ਰਹੇ ਆਂ, ਆਹ ਕਰ ਰਹੇ ਆਂ, ਉਹ ਕਰ ਰਹੇ ਆਂ, ਇਹ ਹੋ ਗਿਆ, ਉਹ ਹੋ ਗਿਆ।
ਇੰਨੇ ਕਰੋੜ ਦਾ ਕਮਾਇਆ।
ਹੁਣ ਉਹ ਜਿੱਥੇ ਬੈਠੇ ਆ ਨਾ ਸਾਰੇ EMPLOYEE, ਉਹਦੇ ਸਾਹਮਣੇ ਹੈਗਾ ਬਾਰ।
اوتھے دو کو رشین کھلوتیاں، ਨਾਲ ਗਲਾਸ، ਚਿਮਚੇ، ਇਹ ਉਹ ਸਾਰਾ ਕੁਝ ਪਿਆ ਹੋਇਆ ਤੇ ਐਂ ਉਹ ਬੈਠੇ ਆ ਤੇ ਇੱਧਰ ਸੀਈਓ ਸਾਹਿਬ ਨੂੰ ਵੇਖਣ ਡੇ, ਨਾਲ ਉੱਧਰ ਵੇਖਣ ਡੇ। ਸੀਈਓ ਸਾਹਿਬ ਦਾ ਟਾਈਮ ਹੀ 1.5 ਘੰਟਾ, ਉਹਨਾਂ ਨੇ 2-2.5 ਘੰਟੇ ਐ ਪੂਰੀ ਮਗਜ਼ਮਾਰੀ, ਪੀਪੀਟੀਆਂ ਵਿਖਾ, ਇਹ ਕਰ, ਉਹ ਕਰ। ਫਿਰ ਉਹਨਾਂ ਨੇ ਕਿਹਾ ਕਿ ਹੁਣ ਟ੍ਰੇਨਿੰਗ ਹੈੱਡ ਆਣਗੇ, ਉਹ ਵੀ ਕੁਝ ਦੱਸਣਗੇ। ਉਹ ਵੀ ਆਏ, ਉਹਨਾਂ ਨੇ ਵੀ ਟਾਈਮ ਲਾਇਆ। ਹੁਣ ਭਾਜੀ ਬੰਦੇ ਭਰੇ ਪਏ ਅੰਦਰੋਂ। ਹੁਣ ਕਹਿੰਦੇ ਵੀ ਚਲੋ ਇਦਾਂ ਕਰੋ ਕਿ ਅਸੀਂ ਇੱਕ ਮਨਪ੍ਰੀਤ ਵੀ ਸੱਦਿਆ,
ਉਹਨੂੰ ਲਾ ਦਈਏ ਨਾਲ।
ਉਹਨੂੰ ਲਾ ਦਈਏ।
ਬੰਦੇ ਦੀ ਨਿਗਾਹ ਉੱਧਰ।
ਉਹ ਮੈਂ ਤੁਹਾਨੂੰ ਦੱਸਣ ਲੱਗਾ, ਇੱਧਰੋਂ ਉਹਨੇ ਕਿਹਾ ਕਿ "Please welcome on stage Manpreet Singh", ਤੇ ਉੱਧਰੋਂ ਬਾਰ ਖੋਲ੍ਹਤੀ। ਹੁਣ ਦਾਰੂ ਤੋਂ ਵੱਡਾ ਆਰਟਿਸਟ ਇਸ ਦੁਨੀਆ 'ਚ ਕੋਈ ਨਹੀਂ ਹੈਗਾ। ਮੈਂ ਟਰੂ ਸਟੋਰੀ ਤੁਹਾਨੂੰ ਦੱਸਣ ਡਿਆ, ਮੈਂ ਸਟੇਜ ਤੇ ਆਂ ਤੇ ਅੱਗੇ ਕੋਈ ਵੀ ਨਹੀਂ। ਉੱਧਰ ਹਾਂ, ਮਤਲਬ ਉੱਠ ਕੇ ਚਲ ਗਏ ਲੋਕੀ ਸ਼ਰਾਬ ਪੀਣ, ਕਹਿੰਦੇ ਵੀ ਹੁਣ ਤੇ ਜੋ ਹੁੰਦਾ ਦਫਾ ਹੋਣ ਦੋ।
ਖਾਲੀ?
ਫਿਰ ਉਹ ਸਾਨੂੰ ਜਿਹੜੇ ਅੱਗੇ ਨਹੀਂ, ਜਿਹੜੇ ਸੀਈਓ ਸਾਹਿਬ ਦੇ ਟ੍ਰੇਨਿੰਗ ਹੈੱਡ ਬੈਠਾ, ਜਿਹੜਾ ਲੋਕਾਂ ਦੀ ਮਗਜਮਾਰੀ ਕਰਕੇ ਆਇਆ, ਜਾਂ ਐਚਆਰ ਬੈਠੀ ਹੈ ਜਿਹਨੇ ਮੈਨੂੰ ਪੈਸੇ ਦੇਣੇ ਆ।
ਤੁਸੀਂ ਸੁਣਾ ਕਿਹਨੂੰ ਰਹੇ ਹੋ? ਕੁਰਸੀਆਂ ਨੂੰ?
ਫਿਰ ਉਹ ਇਹ ਵੈਸੇ ਬੜੀ
ਤੇ ਪੈਸੇ ਵੀ ਉਹ ਐਂਡ ਤੇ ਦਿੰਦੇ ਹੋਣਗੇ ਕਿ
ਨਹੀਂ, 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 ਪੈਸੇ ਪਹਿਲੇ। ਮੈਂ ਆਪਾਂ ਪ੍ਰੋਫੈਸ਼ਨਲ ਪੂਰਾ, ਸਟੇਜ ਤੇ ਨਹੀਂ ਚੜ੍ਹਨਾ ਪੈਸਿਆਂ ਤੋਂ ਬਿਨਾਂ। 100% ਐਡਵਾਂਸ, ਫਿਰ ਸਟੇਜ ਤੇ ਚੜ੍ਹਨਾ। 50% ਜਦੋਂ ਡੇਟ ਲੌਕ ਹੋਏਗੀ, 50% ਜਿਹੜਾ ਵਾ ਬਾਕੀ ਬਚਿਆ ਉਹ ਸ਼ੋਅ ਵਾਲੇ ਦਿਨ ਤੱਕ
ਨੋਟ ਕਰ ਲਓ।
ਨਹੀਂ, ਨਹੀਂ, ਪੂਰਾ ਪੂਰਾ ਇਸ ਚੀਜ਼ ਤੋਂ, ਕਿਉਂਕਿ ਉਹ ਕਹਿੰਦੇ ਨਾ ਕਿ ਜਿਹਨੂੰ ਦੁੱਧ ਦਾ ਸੜਿਆ ਪਾਣੀ ਨੂੰ ਵੀ ਫੂਕਾਂ ਮਾਰ ਮਾਰ ਪੀਂਦਾ, ਉਹ ਲੱਸੀ ਹਾਂ, ਪਹਿਲੇ ਇੱਕ ਵਾਰੀ ਆਪਾਂ ਸਾਰੇ ਹੱਥ ਲੱਗ ਚੁੱਕੇ, ਆਪਾਂ ਬਹੁਤੇ ਬਿਲੀਵ ਕਰ ਲੈਂਦੇ ਆਂ।
ਹੋਇਆ ਤੁਹਾਡੇ ਨਾਲ ਐਂ? ਨਹੀਂ, ਐਂ ਹੋਇਆ ਵੀ ਸ਼ੋਅ ਕਰਾ ਲਿਆ, ਪੈਸੇ ਨਹੀਂ ਦਿੱਤੇ?
ਸ਼ੋਅ ਕਰਾ ਲਿਆ, ਹਾਂ, ਇੱਕ
ਜਾਂ ਉੱਥੇ ਲੜਾਈ ਹੋ ਗਈ, ਭੱਜਣਾ ਪੈ ਗਿਆ ਵਿੱਚ, ਤੁਸੀਂ ਭੱਜ ਰਹੇ ਹੋ?
ਨਹੀਂ, ਨਹੀਂ, ਏਦਾਂ ਨਹੀਂ ਹੋਇਆ। ਇੱਕ ਵਾਰੀ ਮੈਨੂੰ ਇੱਥੋਂ ਦੀ ਚੰਡੀਗੜ੍ਹ ਦਾ ਕੋਈ ਸ਼ੋਅ ਸੀਗਾ, ਕਾਰਪੋਰੇਟ ਸ਼ੋਅ ਸੀ, ਤੇ ਉਹਨਾਂ ਦਾ ਸੈਟਅਪ ਬੜਾ ਖਰਾਬ ਸੀ, ਨਾ ਸਾਊਂਡ ਚੱਲੇ, ਨਾ ਲਾਈਟ ਚੱਲੇ। ਮੈਂ ਬੜੀ ਮੁਸ਼ਕਲ ਅੱਧਾ ਪੌਣਾ ਘੰਟਾ ਸਰਵਾਈਵ ਕੀਤਾ, ਉਹਨਾਂ ਨੇ ਮੇਰੇ ਪੈਸੇ ਕੱਟ ਲਏ।
ਕੱਟ ਲਏ?
ਹੱਸੇ ਨਹੀਂ ਕਹਿੰਦੇ ਲੋਕੀ।
ਕੋਈ ਖੁੱਲ੍ਹ ਕੇ ਹੱਸਿਆ ਨਹੀਂ ਇਸ ਕਰਕੇ?
ਮੈਂ ਹੁਣ ਤੁਸੀਂ ਮੈਨੂੰ ਦੱਸ ਦਿੰਦਾ, ਮੈਂ ਕੱਲੇ ਕੱਲੇ ਦੇ ਕੁਰਕਧਾਰੀਆਂ ਕੱਢ ਆਉਂਦਾ ਜਾ ਕੇ, ਫਿਰ ਹੋਰ ਕੀ। ਬਟ ਹੁਣ ਆਪਾਂ ਸਿੱਖ ਲਿਆ ਕਿ ਪੈਸਾ ਫੇਂਕ, ਤਮਾਸ਼ਾ ਵੇਖ, ਉਸ ਤੋਂ ਬਿਨਾਂ ਨਹੀਂ ਹੋਣ ਵਾਲਾ ਤਮਾਸ਼ਾ।